ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਮਮਤਾ ਤੂੰ, ਰੱਬ ਦਾ ਝਲਕਾਰਾ ਤੂੰ, ਦੁਨੀਆ ਤੂੰ, ਜੱਗ ਸਾਰਾ ਤੂੰ। ਜਹਾਨ ਚਾਹੇ ਲੱਖ ਵਸਦਾ, ਪਰ ਬੱਚੇ ਦਾ ਸਹਾਰਾ ਤੂੰ। ਕਰਦੀ ਨਿਰਸੁਆਰਥ ਸੇਵਾ, ਬਣ ਕੇ ਠੰਡੜੀ ਛਾਂ। ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਸ਼ਹਿਦ ਆਖਾਂ, ਪਤਾਸਾ ਆਖਾਂ, ਪਾਣੀ ਆਖਾਂ, ਸਮੁੰਦਰ ਆਖਾਂ, ਸ਼ਬਦ ਘੱਟ ਨੇ ਦੱਸਣ ਨੂੰ ਤੇਰਾ ਨਾਂ। ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਇਲਮ ਤੂੰ, ਕਲਮ ਤੂੰ, ਕਵਿਤਾ ਤੂੰ, ਗੀਤ ਤੂੰ, ਮੰਦਰ ਤੂੰ, ਮਸੀਤ ਤੂੰ, ਦੱਸ ਹੋਰ ਕਿਸ ਪਵਿੱਤਰ ਸ਼ੈ ਦਾ ਲਵਾਂ ਮੈਂ ਨਾਂ। ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਉਮੀਦ ਆਖਾਂ, ਆਸ ਆਖਾਂ, ਚੈਨ ਆਖਾਂ, ਸਕੂਨ ਆਖਾਂ, ਲੱਗਦੀ ਏਂ ਤੂੰ ਤਾਂ ਮੈਨੂੰ ਰੱਬ ਦਾ ਦੂਜਾ ਨਾਂ। ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਰੋਲ ਦਿੰਦੇ ਹਾਂ ਅਸੀਂ, ਤੂੰ ਕਦੇ ਰੋਲਦੀ ਨਾ। ਭੁਲਾ ਦਿੰਦੇ ਹਾਂ ਅਸੀਂ, ਤੂੰ ਭੁੱਲਦੀ ਨਾ। ਆਂਦਰਾਂ ਤੋਂ ਦੂਰ ਤੂੰ, ਦਿਲੋਂ ਕਦੀ ਜਾਂਦੀ ਨਾ। ਦੱਸ ਕਿੰਜ ਕਰਾਂ ਦੁਨੀਆ ਦੀ ਹਰ ਸ਼ੈ ਮੈਂ ਤੇਰੇ ਨਾਂ। ਮਾਂ, ਮੇਰੀ ਮਾਂ, ਦੱਸ ਕੀ ਰੱਖਾਂ ਮੈਂ ਤੇਰਾ ਨਾਂ। ਮਾਂ, ਮੇਰੀ ਮਾਂ।